ਇਸੇ ਤਰ੍ਹਾਂ ਮਨੁੱਖ ਜਿਹੜਾ ਹੈ ਉਹ ਮਾਇਆ ਦੇ ਜਿਹੜਾ ਜਾਲ ਹੈ ਇਹਦੀਆਂ ਤਾਰਾਂ ਨੂੰ ਨਹੀਂ ਛੱਡਦਾ। ਮੈਨੂੰ ਇੱਕ ਸਾਖੀ ਯਾਦ ਆ ਗਈ। ਕਹਿੰਦੇ ਇੱਕ ਵੇਰਾਂ ਇੱਕ ਕੋਈ ਮਹਾਤਮਾ ਕਿਸੇ ਦੇ ਘਰ ਦੇ ਵਿੱਚ ਗਿਆ। ਉਸ ਦੇ ਘਰ ਦੇ ਵਿੱਚ ਜਦੋਂ ਗਿਆ ਤੇ ਉਹ ਮਹਾਤਮਾ ਵਾਸਤੇ ਸੇਵਾ ਲੈਣ ਵਾਸਤੇ ਅੰਦਰ ਨੂੰ ਚਲਿਆ ਗਿਆ ਤੇ ਮਹਾਤਮਾ ਨੇ ਆਪਣੇ ਮੂੰਹ ਦੇ ਉੱਤੋਂ ਜਾਪ ਕਰਨਾ ਸ਼ੁਰੂ ਕਰ ਦਿੱਤਾ ਜ਼ਬਾਨ ਦੇ ਨਾਲ, ਰਾਮ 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 ਰਾਮ। ਤੇ ਮਹਾਤਮਾ ਕੀ ਦੇਖਦੇ ਨੇ, ਪਾਸ ਇੱਕ ਪਿੰਜਰੇ ਦੇ ਵਿੱਚ ਤੋਤਾ ਪਿਆ ਹੋਇਆ, ਉਹ ਵੀ ਨਾਲ ਰਾਮ ਰਾਮ ਜਪਣ ਲੱਗ ਗਿਆ। ਮਹਾਤਮਾ ਬੜੇ ਖੁਸ਼ ਹੋਏ। ਉਹ ਤੋਤੇ ਨੂੰ ਆਖਣ ਲੱਗੇ, ਅਸੀਂ ਤੇਰਾ ਭਲਾ ਚਾਹੁੰਦੇ ਹਾਂ, ਤੇਰਾ ਮਾਲਕ ਸਾਨੂੰ ਬੜਾ ਦਇਆਵਾਨ ਲੱਗਦਾ ਹੈ, ਤੂੰ ਇਸ ਤਰ੍ਹਾਂ ਕਰੀਂ, ਜਿੱਦਣ ਮਾਲਕ ਤੇਰਾ ਬੜਾ ਖੁਸ਼ ਹੋਵੇਗਾ ਨਾ, ਉਸ ਦਿਨ ਤੂੰ ਆਖੀਂ ਮੈਨੂੰ ਮੁਕਤੀ ਚਾਹੀਦੀ ਹੈ। ਉਸ ਨੇ ਗੱਲ ਮੰਨ ਲਈ। ਹੁਣ ਦਿਨ ਬੀਤੇ ਤੇ ਜਿਹੜਾ ਤੋਤਾ ਸੀ ਉਹਨੇ ਰੋਜ਼ ਆਖਿਆ ਕਰਨਾ, ਮੈਨੂੰ ਮੁਕਤੀ ਚਾਹੀਦੀ, ਮੈਨੂੰ ਮੁਕਤੀ ਚਾਹੀਦੀ। ਇੱਕ ਦਿਨ ਮਾਲਕ ਨੂੰ ਤਰਸ ਆਇਆ, ਉਸਨੇ ਸੋਚਿਆ ਆਪਾਂ ਇਹਨੂੰ ਮੁਕਤ ਕਰ ਦਿੰਨੇ ਹਾਂ। ਉਸ ਨੇ ਪਿੰਜਰਾ ਖੋਲ੍ਹਿਆ ਤੇ ਕਹਿੰਦਾ, ਜਾ ਭਾਈ ਤੂੰ ਮੁਕਤ ਹੈ। ਉਸ ਨੇ ਪਿੰਜਰੇ ਦੀਆਂ ਤਾਰਾਂ ਨੂੰ ਜਕੜ ਕੇ ਫੜਿਆ ਹੋਇਆ ਤੇ ਕਹਿੰਦਾ ਮੈਨੂੰ ਮੁਕਤੀ ਚਾਹੀਦੀ। ਮਾਲਕ ਉਸ ਨੂੰ ਪਿੰਜਰੇ ਦੇ ਵਿੱਚੋਂ ਬਾਹਰ ਕੱਢਣ ਦਾ ਯਤਨ ਕਰਦਾ, ਉਹ ਹੋਰ ਕੱਸ ਕੇ ਤਾਰਾਂ ਨੂੰ ਫੜ ਲੈਂਦਾ, ਪਰ ਮੂੰਹ ਤੋਂ ਬੋਲੀ ਜਾਂਦਾ ਮੈਨੂੰ ਮੁਕਤੀ ਚਾਹੀਦੀ, ਮੈਨੂੰ ਮੁਕਤੀ ਚਾਹੀਦੀ। ਉਸ ਮਾਲਕ ਨੇ ਸੋਚਿਆ ਇਹ ਸਿਰਫ ਤੇ ਸਿਰਫ ਜ਼ਬਾਨ ਤੋਂ ਹੀ ਰਟਦਾ ਪਿਆ, ਇਹਨੂੰ ਮਨ ਦੇ ਅੰਦਰੋਂ ਕੋਈ ਮੁਕਤੀ ਨਹੀਂ ਚਾਹੀਦੀ। ਪਿੰਜਰੇ ਦਾ ਦਰਵਾਜ਼ਾ ਫਿਰ ਬੰਦ ਕਰ ਦਿੰਦਾ। ਇਹੀ ਹਾਲ ਸਾਡਾ ਹੈ। ਅਸੀਂ ਬਾਣੀ ਪੜ੍ਹਦੇ ਹਾਂ, ਰਸਨਾ ਦੇ ਨਾਲ ਅਸੀਂ ਕਹੀ ਜਾਂਦੇ ਸਾਨੂੰ ਮੁਕਤੀ ਚਾਹੀਦੀ, ਅਸੀਂ ਮਾਇਆ ਦੇ ਜੰਜਾਲ ਤੋਂ ਬਚ ਜਾਈਏ, ਸਾਨੂੰ ਮੁਕਤੀ ਚਾਹੀਦੀ, ਪਰ ਅਸੀਂ ਇਹਨਾਂ ਜਾਲ ਦੀਆਂ ਤਾਰਾਂ ਨੂੰ ਕੱਸ ਕੇ ਫੜਿਆ ਹੋਇਆ ਹੈ। ਤੇ ਜਦੋਂ ਸਤਿਗੁਰੂ ਸਾਡੇ ਤੇ ਕਿਰਪਾ ਕਰਕੇ ਉਹ ਪਿੰਜਰਾ ਖੋਲ੍ਹਦੇ ਨੇ, ਅਸੀਂ ਉਹਨਾਂ ਤਾਰਾਂ ਨੂੰ ਕੱਸ ਕੇ ਫੜ ਲੈਂਦੇ ਹਾਂ। ਫਿਰ ਸਤਿਗੁਰੂ ਵੀ ਜਾਣਦੇ ਨੇ ਕਿ ਇਹ ਮੂੰਹ ਨਾਲ ਹੀ ਕਹਿ ਰਿਹਾ ਮੁਕਤੀ ਚਾਹੀਦੀ, ਇਹਨੂੰ ਅਸਲ ਵਿੱਚ ਚਾਹੀਦੀ ਨਹੀਂ ਹੈ। ਪਿੰਜਰਾ ਸਾਡਾ ਫਿਰ ਬੰਦ ਹੋ ਜਾਂਦਾ ਹੈ।